ਰੋਟੀ ਮਾਰੇ ਨੇ ਅਸੀਂ ਲਈ ਸੀ ਇਹ। ਰੋਟੀ ਨੇ ਦਿੱਤੀ ਸੀ ਬੱਕਰੀ, ਬਲਵਿੰਦਰ ਮਾਨ ਤੋਂ ਆਈ ਸੀ ਬੱਕਰੀ ਇਹ, ਹਜ਼ਾਰ ਰੁਪਏ ਨਾਲ ਵੱਧ ਨਾ ਦਿੱਤੀ।
ਹਾਂ, ਡਾਕਟਰ ਦੇ ਫਾਰਮ ਚੋਂ ਆਈ ਹੋਈ ਹੈ, ਮੈਨੂੰ ਪਤਾ।
ਚੰਡੀਗੜ੍ਹ ਚੰਡੀਗੜ੍ਹ
ਫਿਰ ਐਡੀ ਸ਼ਕੀਨ ਵੀ ਨਹੀਂ ਲੈ ਜਾ।
ਨਹੀਂ, ਕੋਈ ਗੱਲ ਨਹੀਂ, ਸ਼ਕੀਨ ਮੈਨੂੰ ਪਤਾ ਜੇ ਤੈਨੂੰ।
ਹਾਂ, ਤੂੰ ਮੇਮ ਬਣਾਈ ਬੈਠਾ ਹੈ।
ਮੇਮ ਹੀ ਆ ਇਹ, ਮੇਮ ਤੋਂ ਘੱਟ ਨਹੀਂ ਹੈਗੀ।
ਹਾਂ,
ਬੱਕਰੀ ਵੀ ਅੱਬਲ ਵਿਕੀ ਵਿਕੀ ਨਹੀਂ ਆਪਾਂ ਚੋਲਾਂਗੇ ਘਰੇ, ਚੋਣ ਵਾਲੀ ਆ।
ਇਹ ਗੱਲ ਹੋਰ ਹੈ। ਚਲ ਚੋ ਤਾਂ ਕਿੰਨੀਆਂ ਕਲਮੇਗਾ ਤੂੰ, ਰੋਜ਼ ਖਰੀਦਦਾ, ਰੋਜ਼ ਵੇਚਦਾ।
ਰਾਜੂ, ਤੂੰ ਵੀ ਸੱਟ ਇੱਕ ਹੋਰ ਮਾਰ ਟਕਾ ਕੇ।
ਤੂੰ ਨਾ ਬੋਲ ਬਾਈ, ਤੈਨੂੰ ਕੀ ਲੋੜ ਹੈ ਫਿਰ ਬੋਲੀ ਜਾ, ਫੜ ਸੌਦਾ ਕਰ।
ਸੱਟਾ ਸੱਟਾ ਹੀ ਮਾਰੀ ਜਾਇਓ, ਲਾਈ ਜਾਇਓ। ਅਗਲੇ ਦਾ ਭਾਵੇਂ ਭੈਣ ਚੋਦ
ਬੱਕਰੀ ਆ ਸਾਡੀ ਆਪਦੀ
ਮੈਨੂੰ ਤਾਂ
ਅਗਲਾ ਹਿੱਲ ਜਾਵੇ।
ਬੱਕਰੀ ਆ।
ਗੱਲ ਸੁਣ, ਇਹ
ਰੋਟੀ ਮਾਰੇ ਨੇ ਅਸੀਂ ਲਈ ਸੀ ਇਹ। ਰੋਟੀ ਨੇ ਦਿੱਤੀ ਸੀ ਬੱਕਰੀ, ਬਲਵਿੰਦਰ ਮਾਨ ਤੋਂ ਆਈ ਸੀ ਬੱਕਰੀ ਇਹ, ਹਜ਼ਾਰ ਰੁਪਏ ਨਾਲ ਵੱਧ ਨਾ ਦਿੱਤੀ।
ਹਾਂ, ਡਾਕਟਰ ਦੇ ਫਾਰਮ ਚੋਂ ਆਈ ਹੋਈ ਹੈ, ਮੈਨੂੰ ਪਤਾ।
ਚੰਡੀਗੜ੍ਹ ਚੰਡੀਗੜ੍ਹ ਵਾਲੇ ਮੁੰਡੇ ਤੋਂ ਲਈ ਸੀ ਤਿੰਨ ਸਾਲ ਪਹਿਲਾਂ, ਇਹਨੇ ਸੌਦਾ ਕਰਾਇਆ ਸੀਗਾ ਬੱਕਰੀ ਦਾ।
ਓਏ ਮੈਨੂੰ ਪਤਾ, ਮੈਂ ਪਛਾਣ ਲਈ ਬੱਕਰੀ, ਪਛਾਣ ਲਈ। ਵੀਹ ਸਾਲ ਦੀ ਗੱਲ ਦੱਸ ਦੂੰ ਮੈਂ ਵੀ ਆਹ ਮੈਂ ਕਰਿਆ ਤੇ ਕੰਮ। ਹੁਣ ਕੀ ਕਰੀਏ, ਕਿੱਧਰ ਗਿਆ? ਬੋਲ ਵੀ ਤੈਂ ਲੈਣੀ ਹੈ ਬਾਬੇ ਨੂੰ ਦਵਾ ਦੇ।
ਬੋਲੋ।
ਪੈਰਾਂ ਦੀ ਮਿੱਟੀ ਛੱਡ ਕੇ ਨਾ ਭੱਜੋ, ਹੁਣ ਮਦਾਰੀ ਵਾਲਾ ਖੇਡ ਹੈ।
ਹਾਂ ਬਈ, ਲੈਣੀ?
ਦੇਖ ਲਿਓ।
ਜੱਚ ਕੇ ਖੜ, ਨਹੀਂ ਲੈਣੀ ਤਾਂ ਦੂਰ ਹੋ ਜਾ, ਉਹਨੂੰ ਦਵਾਉਂ ਮੈਂ।
ना ना, ठीक है बात तो।
ਚੱਲ ਲੈ ਲੈ ਚੱਲ।
ਕਿਤੇ ਕਦੇ ਇੰਨੇ ਦੀ ਇੰਨੇ ਦੀ ਰੋਟੀ ਲੈਣੀ ਹੈ। ਕਿਉਂ ਜੀ? ਅਗਲੇ ਨੇ ਉਹਨੇ ਸੱਚਾਈ ਦੱਸਤੀ ਵੀ ਛੱਬੀ ਦੀ ਲਈ ਹੈ। ਹਾਂ ਬਾਬਾ, ਤੈਂ ਲੈ ਲਈ ਛੱਬੀ ਦੀ, ਹੁਣ ਕੀ ਮੰਗਦਾ ਹੈ?
ਹਾਂਜੀ, ਪੈਂਤੀ ਦੀ।
ਨਹੀਂ, ਇਹ ਤਾਂ ਤੇਰਾ ਵੀ ਨਜਾਇਜ਼।
ਫਿਰ ਮੈਨੂੰ ਕਿਹੜਾ ਪੈਂਤੀ ਗਿਣਾ ਤੇ
हाँ ले ले।
ਹਾਂ ਬਾਬਾ ਜੀ,
ਦੇਖ ਲੈ ਤੂੰ, ਤੇਰੇ ਅੱਗੇ ਹੈ, ਤੈਨੂੰ ਪਤਾ ਸਾਰਾ, ਤੂੰ ਵੇਖ ਹੋਣਾ ਹੀ ਕੋਈ। ਅਸੀਂ ਤਾਂ ਕਹਿੰਦੇ ਨੂੰ ਸਤਾਈ ਦੀ ਦੇ ਦੇ, ਛੱਬੀ ਦੇ ਲਈ ਜਿਹੜੇ ਕਹਿੰਦੇ ਦੇ ਦੂਗਾ।
ਹਾਂ,
ਇੱਕ ਗੱਲ ਹੋਰ ਹੈ। ਕਿਉਂ ਉਹਨੇ ਮੁੰਡੇ ਨੇ ਬੱਚੇ ਸੋਹਣੇ ਬੱਚਿਆਂ ਕਰਕੇ ਲਈ ਹੈ, ਲੰਗੂਰਾਂ ਵਰਗੇ ਲੰਬੇ ਨੇ ਬੱਚੇ।
ਬੱਚਿਆਂ ਕਰਕੇ ਲਈ। ਬੱਚੀ ਵੀ ਆਪਾਂ ਬੱਕਰੀ ਵੀ ਅੱਬਲ ਵਿਕੀ ਵਿਕੀ ਨਹੀਂ ਆਪਾਂ ਚੋਲਾਂਗੇ ਘਰੇ, ਚੋਣ ਵਾਲੀ ਆ।
ਇਹ ਗੱਲ ਹੋਰ ਹੈ। ਚਲ ਚੋ ਤਾਂ ਕਿੰਨੀਆਂ ਕਲਮੇਗਾ ਤੂੰ, ਰੋਜ਼ ਖਰੀਦਦਾ, ਰੋਜ਼ ਵੇਚਦਾ। ਹੁਣ ਤੂੰ ਫਿਰ ਸਾਨੂੰ ਸਤਾਈ ਨਾ ਦੇਵੇਂਗਾ ਬਾਬੇ ਦਾ ਨਾਮ।
ਨਹੀਂ ਜੀ, ਨਹੀਂ।
ਬਾਬਾ ਤੂੰ ਖੜ ਜਾ ਜੱਜ ਕੇ, ਜੇ ਬੱਕਰੀ ਪਸੰਦ ਆ ਲੈ ਤਾਂ
ਲੈ ਲਾ।
ਫਿਰ ਭੱਜੀ ਨਾ, ਨਹੀਂ ਫਿਰ ਗਾਹਕ ਹੋ ਖੜਾ।
ਤੇ ਭੱਜਣ ਵਾਲੀ ਗੱਲ ਕਰੋ, ਭੱਜਾਂਗੇ, ਭੱਜੀ ਵੀ ਨਾ, ਨਾਲੇ ਮਾਰਾਂਗੇ, ਨਾਲੇ ਮਾਰੂੰਗਾ, ਨਾਲੇ ਭੱਜੀ ਨਾ, ਜੋ ਦੋਨੋਂ ਕੰਮ ਨਾ ਕਰੇ।
ਮੈਂ ਨਹੀਂ ਕਰਦਾ, ਮੈਂ ਤਾਂ ਦੋਵਾਂ ਵਿਚਾਲੇ ਰੱਬ ਦੇਖ। ਨਹੀਂ, ਉਹ ਨਹੀਂ ਗੱਲ ਹੁਣ ਇਹ ਤੈਨੂੰ ਪਤਾ ਹੈ, ਖੁਦ ਇਹਦੇ ਢਿੱਡ ਚੋਂ ਮਾਰ ਕੇ ਮੁੱਕੀ ਮੈਨੇ ਪੰਜ ਸੌ ਰੁਪਏ ਦਾ ਕੱਢਣਾ ਹੀ ਕੱਢਣਾ।
ਜੋ ਸਾਡੇ ਸੱਟ ਲੱਗਦੀ ਵੀ ਫਿਰ ਭੱਜਾਂਗੇ। ਗੱਲ ਹੋਣਾ ਹੈ, ਰਾਜੂ, ਜੋ ਸਾਡੇ ਪਰਦੇ ਤੋਂ ਬਾਹਰ ਹੋਈ ਆਪੇ ਭੱਜਣਾ ਹੈ।
ਮੈਂ ਤਾਂ ਪੰਜ ਸੌ ਲੈਣਾ ਹੀ ਲੈਣਾ ਤੋਂ
ਉਹ ਕਿਉਂ ਰੋਕ ਕੇ ਖਲੋਣਾ ਹੈ?
ਇੱਕ ਮਿੰਟ 'ਚ ਪੰਜ ਸੌ ਬਣਾਉਣਾ ਹੈ ਤੂੰ। ਮੈਂ ਤਾਂ ਮੈਂ ਕਿਹੜਾ ਚੋਰੀ ਕਰਦਾ, ਮੈਂ ਤਾਂ ਵੀਡੀਓ 'ਚ ਕਹਿ ਕੇ ਕਰਦਾ।
ਉਹ ਗੱਲ ਤੇਰੀ ਜਾਇਜ਼ ਆ।
ਇਹਨੂੰ ਕੀ ਬਚੂਗਾ? ਇਹਨੂੰ ਵੀ ਤਾਂ ਰੋਟੀ ਬਚਣੀ ਚਾਹੀਦੀ ਹੈ। ਉਰਾਂ ਕਰ ਬਾਬੇ, ਕੱਚੀਆਂ ਜਿਹੀਆਂ ਗੱਲਾਂ ਨਹੀਂ ਕਰਦਾ। ਇੱਕ ਸੱਠ 'ਚ ਬੱਕਰੀ ਦੇ ਬਾਬਾ, ਭੱਜੀ ਨਾ ਹੁਣ, ਤੇਰੀ
ਹਾਂਜੀ,
ਨਹੀਂ ਭਾਈ,
ਮਰਜ਼ੀ ਹੈ, ਭੱਜੇਗਾ ਮੈਂ ਉਧਰਲੇ ਪਾਸੇ ਪੂਣੀਆਂ ਕੱਤ ਦੂੰ।
ਅਸੀਂ ਬਾਤ ਨਹੀਂ, ਕੋਈ ਗੱਲ
ਲੈ ਭਾਈ, ਪੂਰੀ ਤੀਹ ਹਜ਼ਾਰ ਦੀ ਹੋ ਗਈ ਬਸ।
ਨਹੀਂ ਦਿੰਦਾ, ਉਹ ਨਹੀਂ ਦਿੰਦਾ ਜੀ, ਨਹੀਂ ਨਾ, ਨਹੀਂ।
ਕਿਉਂ, ਕੀ ਗੱਲ ਹੋ ਗਈ? ਕਿਉਂ, ਕਿੱਧਰ ਭੱਜਦਾ? ਅਗਰ ਖੜਾ ਪਿੱਛੇ ਲੈ, ਤੇਰੇ ਵਰਗੇ ਬਹੁਤ ਦੇਖਦਾ ਮੈਂ। ਹਾਂ, ਕੀ ਕਸਰ ਰਹਿ ਗਈ?
ਬਾ ਪੰਜ ਚਾਰ ਸੌ ਦਾ ਹੀ ਫਰਕ ਪਊ, ਜ਼ਿਆਦਾ ਨਹੀਂ।
ਫਿਰ ਐਡੀ ਸ਼ਕੀਨ ਵੀ ਨਹੀਂ ਲੈ ਜਾ।
ਨਹੀਂ ਕੋਈ ਗੱਲ ਨਹੀਂ, ਸ਼ਕੀਨ ਮੈਨੂੰ ਪਤਾ ਜੋ ਤਿੰਨ ਮੇਮ ਹੀ ਆ ਇਹ, ਮੇਮ ਤੋਂ ਘੱਟ ਨਹੀਂ ਹੈਗੀ।
ਹਾਂ, ਤੂੰ ਮੇਮ ਬਣਾਈ ਬੈਠਾ ਹੈ। ਹਾਂ, ਉਹ ਜਾਣਦਾ ਮੈਂ ਤੈਨੂੰ, ਮੈਂ ਜਾਣਦਾ ਤੈਨੂੰ।
ਉਹ ਬਾਈ ਮੇਮ ਆ ਇਹ। ਹਾਂ, ਜੇ ਆਪਾਂ ਕਿਸੇ ਚੀਜ਼ ਦਮ ਤੇ ਪੈਸੇ ਲਾਏ ਨੇ ਤੇ ਚੀਜ਼ ਸੀ ਜੇ ਨਹੀਂ ਊਂ ਲਾਉਂਦੇ।
ਹਾਂ ਹਾਂ, ਉਹੀ ਆ ਤਾਇਆ ਬੱਕਰੀ ਛੇਤੀ ਵੇਚਦੇ ਮਰ ਗਿਆ, ਜਾਨ ਨਿਕਲ ਗਈ ਮੇਰੀ।
ਹਾਂ
ਕਾਹਨੂੰ ਢਾਈ ਬੈਠਾ ਢੇਰੀ ਕਰਦਾ ਰਾਜੂ ਬਾਬੇ ਹੇਰਾ ਫੇਰੀ।
ਨਾ ਢੇਰੀ ਕਾਹਦਾ ਢੋਨਾ, ਵੇਚ ਦਾਂਗੇ,
ਹਾਂ, ਖੜ ਜਾ ਬਈ, ਓਏ ਖੜ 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 ਬਾਬਾ ਖੜ, ਫੇਰ ਕਰੀ ਫੇਰ ਕਰੀ ਗੱਲ, ਤੇਰੇ ਪਿੱਛੇ ਬਚਾਉਣ ਲੱਗ ਰਿਹਾ ਮੈਂ ਅਗਲੇ ਨਾਲ ਟੱਲ।
ਆ ਠੀਕ ਹੈ, ਅੱਜ ਜਾਂਦਾ ਚੱਲ ਠੀਕ ਠੀਕ, ਜਾਉ ਜਾ ਲੱਗ।
ਬਾਬੇ ਦੇਣੀ ਹੈ ਨਹੀਂ ਮੈਨੂੰ ਭਜਾਉਣਾ ਭਜਾ ਦੇ, ਮਰਜ਼ੀ ਤੇਰੀ ਆ ਹੁਣ।
ਦੇ ਦੇਵਾਂਗੇ ਨਾ ਕੋਈ ਗੱਲ। ਬਾ ਪੰਜ ਚਾਰ ਸੌ ਦਾ ਫਰਕ ਪਊ, ਜ਼ਿਆਦਾ ਪੈਣਾ ਨਹੀਂ।
ਉਹ ਫਿਰ ਛੱਡ, ਗੱਲਾਂ ਕੱਚੀਆਂ ਨੇ,
ਫਿਰ ਨਹੀਂ ਫਿਰ ਨਹੀਂ ਹੋਣਾ, ਨਹੀਂ ਹੋਣਾ ਗੱਲ।
ਚੱਲ ਛੱਡ ਚੱਲ ਛੱਡ ਛੱਡ, ਵਿਕ ਜੂਗੀ ਕੋਈ ਗੱਲ ਨਹੀਂ, ਇੱਥੇ ਨਹੀਂ ਉੱਥੇ ਵਿਕ ਜੂ ਤਾਂ ਵਿਕ ਹੀ ਜਾਣੀ।
ਫੇਰ ਗੱਲਾਂ ਕੱਚੀਆਂ ਨੇ, ਲੈ ਜਾ ਹੁਣ ਤਾਂ ਇੱਥੇ ਹੀ ਵੇਚ ਦੇਣਾ। ਦੇਖ ਲੈ ਪੂਰੀ ਇਕੱਤੀ ਹਜ਼ਾਰ ਦੀ,
ਨਹੀਂ ਨਹੀਂ ਚੱਲ ਛੱਡ ਦੇ, ਕੋਈ ਨਹੀਂ ਛੱਡ ਦੇ
ਬਸ ਹੁਣ ਹੁਣ ਸਾਫ ਆ, ਹੁਣ ਨਹੀਂ ਰਾਜੂ।
ਸਾਢੇ ਇਕੱਤੀ ਦੀ।
ਨਾ
ਹੁਣ ਤੇਰੀ ਮਰਜ਼ੀ ਹੈ,
ਨਾ ਕੋਈ।
ਮਾਲ ਮੁੱਲ ਲਾ ਦੇ।
ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਕਿਉਂ ਵੀ ਫਿਰ ਤੂੰ ਹੀ ਦੱਸ ਦੇ, ਪੱਕੇ ਲਾਉਂਗਾ।
ਦੇ ਪੱਕੇ ਪੈਸੇ ਲਾ ਦੇ, ਤੂੰ ਲਾ ਦੇ ਲਾ ਦੇ। ਹੋਰ ਦੋ ਹਜ਼ਾਰ ਘੱਟ, ਪੱਚੀ ਹਜ਼ਾਰ।
ਤੇ ਹੋਰ ਇਹੀ ਖੋਲ ਕੇ ਮੜੀ ਇੱਧਰ ਕਰੀ ਬੱਕਰੀ ਬਾਬਾ, ਚੌੜਾ ਕਰ ਖੜਾ,
ਹਾਂ ਸਤਾਰਾਂ
ਬੜਾ ਪਿੱਛੇ ਹੀ ਬਾਬਾ।
ਤੋੜ ਕੇ ਦਿਖਾ।
ਖਾਨ ਸਾਹਿਬ
ਕਿਆ ਖਾਨੀ ਹੋ ਬੇਗਰੀਆਂ ਆ
ਲੈ ਲੈ ਦੇ ਕੇ।
ਆਪਣੀ ਫੜ ਲਓ ਕਿੰਨੀ ਆ, ਬਰੀਕ ਆ, ਬਹਿੰਦਰਾ ਫੜ ਖਾ ਯਾਰ, ਉਹ
ਬੱਲੇ ਕਾਲੀ ਕੰਧ ਬੱਕਰੀ ਹੈ, ਕੋਈ ਵੀ ਕਾ ਤੋਰ ਲੰਬੀ ਤੋਰ
ਆ ਜਾ ਆ ਜਾ ਬਈ।
ਓਲਾ ਮੇਰੇ ਕੋਲ ਯਾਰ,
ਕਰਨੀ ਹੈ।
ਡਰਦੀ ਆ ਡਰਦੀ।
ਕੀ ਮੰਗਦੇ ਰੋਟੀ ਦਾ? ਰੋਟੀ ਨਾ ਟੋਰ
ਐਸੇ ਹੀ ਖੜ ਜਾ ਬਸ।
ਗਾਰੰਟੀ ਹੋਊਗੀ ਬਾਈ, ਕੋਈ ਲਾਂਭੇ ਵਾਲਾ ਚੀਜ਼ ਨੂੰ ਗਾਰੰਟੀ ਹੋਊ ਸਾਡੀ।
ਪਤਲੀ ਚਮੜੀ ਦੀ ਹੈ ਬੱਕਰੀ,
ਹਰ ਮੰਡੀ ਆਉਣਾ ਸੀ।
ਇਹਨੂੰ ਪਾਈ ਮੁੱਠੀ ਚ ਹੀ ਪਾ ਲਾ ਸਾਰੀਆਂ।
ਸੂਣ ਵਾਲੀ ਹੈਗੇ।
ਹਾਂ ਹਾਂ ਗੱਪਣਾ
ਕੀ ਮੰਗਦੇ ਕੀ ਦਾ?
ਪੂਰੇ ਲਾਈ ਪੂਰੇ ਲਾਈ ਨੂੰ ਖੋਲ ਕੇ ਲਾ।
ਲਿਆ।
ਇੱਧਰ ਟੱਪ ਜਾ।
ਟੱਪ ਜਾਂ ਤਾਂ ਕੀ ਹੁੰਦਾ? ਟਾਪੇ ਟਾਪੇ ਉਹਦਾ।
ਅੜਦਾ ਵੀਰੇ ਆਪਾਂ ਬੱਕਰੀਆਂ ਲੈਣੀਆਂ ਨੇ, ਕੋਈ ਹਾਸੀ ਤੋਂ ਮਖੌਲ ਥੋੜੀ ਕਰਨਾ। ਪੱਚੀ ਮੰਗ, ਸਤਾਈ ਮੰਗ, ਜਮਾ ਨਾ ਸੰਗ, ਤੈਨੂੰ ਪੂਰਾ ਵੀਹ ਹਜ਼ਾਰ ਦੇ ਦੀ।
ਰਾਜੂ ਤੂੰ ਵੀ ਸੱਟ ਇੱਕ ਹੋਰ ਮਾਰ ਟਕਾ ਕੇ।
ਤੂੰ ਨਾ ਬੋਲ ਬਾਈ, ਤੈਨੂੰ ਕੀ ਲੋੜ ਹੈ ਫਿਰ ਬੋਲੀ ਜਾ, ਹੜ ਸੌਦਾ ਕਰ।
ਸੱਟਾ ਸੱਟਾ ਹੀ ਮਾਰੀ ਜਾਏ, ਲਾਈ ਜਾਇਓ।
ਹਾਂ
ਅਗਲੇ ਦਾ ਭਾਵੇਂ ਭੈਣ ਚੋਦ
ਤੂੰ ਤਾਂ ਮੈਨੂੰ ਤਾਂ ਗੱਲ ਸੁਣ, ਇਹ ਹਰ ਤੂੰ ਨਰੈਣ, ਪੰਜੇ ਚਾਰੇ ਪੱਤੀਆਂ ਇੱਕ ਸਿਆਰ ਨੇ, ਕੋਈ ਕਿਸੇ ਦੀ ਪੱਖਪਾਤ ਨਹੀਂ ਕਰਨੀ।
ਬੱਕਰੀ ਲਾ ਸਾਡੀ ਆਪਦੀ ਬੱਕਰੀ ਆ। ਹੂੰ ਠੀਕ ਹੈ,
ਰੱਬ ਅਸਮਾਨ ਧਰਤੀ ਨੂੰ ਮੱਥਾ ਟੇਕ ਕੇ ਤੁਰਦੇ ਵੀ ਕਿਹਦਾ ਮਾੜਾ ਨਾ ਰੱਬਾ ਕਰਾਈ।
ਸਹੀ ਗੱਲ।
ਜਾਂਦੇ ਫਿਰ।
ਪਰ ਕਈ ਵਾਰੀ ਸੁਣ ਕੇ ਬਾਈ, ਕਈ ਵਾਰੀ ਮੇਥੋਂ ਚੰਗਾ ਕਰਦੇ ਕਰਦੇ ਨਾ ਲੋਕਾਂ ਦਾ, ਮੱਲੋ ਮੱਲੀ ਮਾੜਾ ਹੋ ਜਾਂਦਾ ਹੈ, ਉਹ ਸਾਨੂੰ ਮਾੜਾ ਕਹਾਉਂਦਾ ਹੈ।
ਨਵੀਂ ਹਾਂ ਹੋ ਜਾਂਦਾ ਕੋਈ।
ਮਾੜਾ ਅਸੀਂ ਕਰਕੇ ਰਾਜੀ ਨਹੀਂ ਹੈਗੇ, ਠੀਕ ਹੈ। ਪਰਿਵਾਰ ਵਾਲਿਆਂ, ਧੀ ਪੁੱਤ ਵਾਲਿਆਂ, ਮਾਲ ਪਸ਼ੂ ਵਾਲੇ
ਬਸ ਬਈ ਚੱਲ
ਆਲਾ ਬਸ ਬੱਕਰੀ ਵੇਚਤੀ, ਬਹੁਤੀਆਂ ਗੱਲਾਂ ਨਾ ਕਰ। ਜੇ ਆ ਲੈ ਜੇ ਚੇ ਆ ਲੈ ਜੇ ਕੋਈ ਨਹੀਂ, ਫਿਰ ਖਾਂਦੇ ਆ। ਮੈਂ ਬਾਕੀ ਉਹਦਾ ਜਿਹੜੀ ਫੀਸ ਲੈਣਾ ਉਹ ਤੈਨੂੰ ਪਤਾ ਹੀ ਹੈ, ਠੀਕ ਹੈ ਗੱਲ।
ਫੜ ਫੜ ਲਾ ਜੀ।
ਇੱਕ ਪੰਜਾ ਲੈਣੀ ਲੈਣਾ ਬੱਕਰੀ ਬੜੀ ਹੈ ਆ ਚੱਕ, ਬਸ ਰੱਬ ਦਾ ਨਾਮ ਲੈ ਕੇ ਬਾਈ ਹਜ਼ਾਰ ਦੀ ਤੇਰੀ ਬੱਕਰੀ ਵੇਚ।
ਫਿਰ ਇੰਨਾ ਨਾ ਮੜਾ ਯਾਰ।
ਨਹੀਂ, ਉਹ ਮੇਰੇ ਤੇ ਵਿਸ਼ਵਾਸ ਹੈ, ਉਹਨੂੰ ਚੰਗੀ ਕਰਕੇ ਦਵਾਇਆ, ਵਿਸ਼ਵਾਸ ਹੈ ਬੰਦੇ।
ਚੱਲ ਯਾਰ ਲੈ ਜਾ, ਤੁਹਾਨੂੰ ਵਾਧਾ
ਚੱਲ।
ਲਿਖਾਈ ਆਪੋ ਆਪਦੀ,
ਹਾਂ ਲਿਖਾਈ ਆਪਾਂ
ਲਿਖਾਈ ਆਪੋ।
ਤੇਰੇ
ਦੇ ਸਹੀ
ਕਿੰਨੀ ਹੈ ਲਿਖਾਈ?
ਗੱਲ ਨਹੀਂ ਪਾਉਂਦਾ। ਲਓ ਜੀ ਭਾਈ,
ਚੰਗੀ ਆ ਬੱਕਰੀ। ਲਓ ਜੀ, ਕਿਹਨੇ ਪਾਉਣੇ?
ਚੰਗੀ ਕਰਕੇ ਦਵਾਈ ਆ ਉਹਨੂੰ।
ਝੋਲੀ ਪਾਓ।
ਝੋਲੀ ਪਾਓ ਜੀ। ਦੱਸਾਂ ਕਿਹੜਾ ਬੰਦਾ ਬੰਦਾ ਝੋਲੀ ਉਹ ਬੱਚੇ ਦੇ ਪਾ ਦੇ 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 ਮੁੰਡੇ ਦੇ, ਲੈ ਪਵਾ ਦੇ ਬੱਚੇ ਝੋਲੀ ਝੋਲੀ ਪਾ ਲੈ ਰੱਸਾ।
ਹਾਂ ਪਾ। ਝੋਲੀ ਵੰਡ ਕੇ ਕਰ ਲੈ ਦੇਊਗੀ।
ਆਹਾ, ਮੱਥਾ ਟੇਕ ਲੈ ਪਾ ਕੇ ਆਇਆ ਐ ਫੋਟੋ ਦੀ ਪਾ ਦੇ।
ਕਿਆ ਵਾਧਾ ਕਰੇ ਵਾਧਾ ਕਰੇ ਤੁਹਾਨੂੰ ਭਾਈ ਵਾਲੇ।
ਚੱਲ ਚੱਲ ਤੋਰ ਲਾ।
ਵਾਧਾ ਕਰੇ ਆਪਾਂ ਗਲਤ ਕੰਮ ਨਹੀਂ ਕਰਦੇ, ਉਹ ਵੀ
ਸ਼ਰਟ ਖਾ ਜੂ ਤੇਰੀ ਇਹ,
ਨਹੀਂ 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 ਨਹੀਂ, ਸਹੀ ਆ
ਨਾ ਮਰੇ ਤੂੰ ਵੀ ਨਾ ਮਰੇ।
ਸ਼ਰਟ ਖਾ ਜੂ ਤੇਰੀ ਇਹ।
ਬਸ।
ਮਹਾ ਇਹਨੂੰ ਤਾਂ ਅੰਤੇ ਨਹੀਂ, ਇਹੋ ਜਿਹਾ ਕੁਛ ਕਰਾ ਕੇ ਲਿਆਏ ਹੋ ਤੁਸੀਂ ਨੇ, ਮੈਨੂੰ ਵੀ ਕੀ ਲਿਆ ਅੱਜ, ਪਤਾ ਨਹੀਂ ਕੀ ਕਰਾ ਕੇ ਲਿਆਏ ਹੋ ਨੋਟ ਨੂੰ, ਕਿਹੜੇ
ਬਸ ਨੇੜੇ ਵੀਹ ਕੁ ਦਿਨ ਮਸਾਂ ਹੀ ਲਊ।
ਕੁਛ ਨੀ ਕਹਾ।
ਬਾਬੇ ਤੋਂ ਤਵੀਤ ਕਰਾਉਂਦੀ ਨਹੀਂ, ਉਹ ਗੱਲ ਕਰਾਤੀ
ਤੇਰੀ ਮੰਡੀ ਦਾ ਤੇਰੀ ਮੰਡੀ ਦਾ ਹੀ ਨੋਟ ਆ।
ਹੈ। ਕੋਈ ਨਹੀਂ, ਉਹ ਕਿਸੇ ਨੂੰ ਮਾਰਨਾ ਨਹੀਂ ਵੀਰੇ, ਮਾਲ ਮਾਲ ਦੇ ਭਾਅ ਨਾਲ ਹੀ ਲੈ ਕੇ ਦੇਣੇ।
ਨਹੀਂ ਨਹੀਂ,
ਹਾਂ ਲਿਆ ਲੈ ਬੱਕਰੇ ਲੈਣਾ ਪਰੇ ਬੰਦੇ
ਇੱਕ ਉਹ ਖੜੀ ਹੈ ਲਾਲ ਬਾਬਾ ਗੱਬਣ ਆਪਣੀ, ਉਹ ਲੱਭੇ ਲਈ ਲਾਲ
ਨਾਲ ਲਿਆ ਕੱਢ ਕੇ। ਹਾਂ ਲਿਆ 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 ਮਾਰੀ ਬਸ ਇੱਧਰ ਕਰ ਲੈ ਬੇਟੇ, ਇੱਧਰ ਕਰ ਲੈ, ਸਾਈਡ 'ਚ ਕਰ ਲੈ ਉਹਨੂੰ,
ਨਹੀਂ, ਚੰਗੀ ਆ ਬੱਕਰੀ, ਚੰਗੀ ਆ, ਚੰਗੀ ਲਈ ਹੋਊਗੀ।
ਭਾਈ ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਵੇਚਦਾ ਕਾਹਤੋਂ ਆ।
ਉੱਥੇ ਖੜਾ ਲੈ ਲੈ ਇੱਧਰ ਕਰ।
ਮੇਰਾ ਫਾਰਮ ਪਾਇਆ, ਮੈਂ ਕੈਨੇਡਾ ਚੋਂ ਆਇਆ ਵਾਂ, ਹੁਣ ਮੈਂ ਵਾਪਸ ਹੀ ਆਣਾ।
ਇਹ ਇਹ ਚੱਲੇ ਹੀ
ਧੰਨ
ਰੂਹ ਬੋਕਿਨੇ।
ਸਾਡਾ ਜਿਹੜਾ ਬੰਦਾ ਹੈਗਾ ਉਹ ਕਹਿੰਦਾ ਮੈਥੋਂ ਸੁਭਾਈ ਨਹੀਂ ਹੋਣੀ ਇਹਨਾਂ ਦੀ, ਤਾਂ ਵੇਚਣ ਲੱਗਿਆ।
ਸਹੀ ਹੈ। ਹਾਂ
ਕੋਈ
ਆ ਲਿਆ ਉਰੇ ਨੂੰ।
ਪਿਛਲੇ ਸਾਲ ਹੀ ਲਈਆਂ ਸੀ, ਆਪਾਂ ਨੂੰ ਵਧੀਆ ਵਾਧਾ ਕਰਿਆ।
ਕੋਈ ਨਹੀਂ ਕੋਈ ਨਹੀਂ, ਤਿੰਨ ਤੂੰ ਗੱਲ ਨਾ ਕਰ।
ਆ ਕੀ ਗੱਬਣ ਸਾਡੇ ਕੋਲ।
ਚਾਰ ਇਹ ਵੀ ਲਵਾਂਗੇ, ਪੰਜ ਛੇ ਸੱਤ
ਬਾਪੂ ਜੀ ਮਾੜਾ ਪੈਸੇ ਗਿਣਦੇ ਜੀ ਉਹ ਕੋਈ ਹੋਰ ਬਸ ਜੀ ਲੈ ਲਈ।
ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ
ऐसी है जो बर्बरी भी है, जो काली है कि जो बर्बरी लिखी वो भी है आपके पास? नहीं, अब नहीं नया नया।
ਅਠਾਰਾਂ ਉੱਨੀ
अच्छा अच्छा।
ਇੱਕੀ। ਇਹ ਆ ਲਓ ਜੀ ਭਾਈ, ਸਾਹਮਣੇ ਜੀ ਤੁਹਾਡੇ ਪੈਸੇ। ਠੀਕ ਹੈ ਮਹਾਰਾਜ।
ਹੋ ਜੀ।
ਭਾਈ ਇਹਦਾ ਦੱਸ ਕੀ ਬਣਦਾ ਹੁਣ ਤੂੰ?
ਇਹਦਾ ਕਿੰਨਾ ਕਣ ਕਿੰਨਾ ਕਣ?